ਹੈ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ। ਅਖੀਰਲੀ ਪੰਕਤੀ ਹੈ, ਕੋ ਰਹੈ ਨਾ ਭਰੀਐ ਪਾਈਐ। ਜਿਵੇਂ ਸ਼ਬਦ ਦੇ ਅੰਦਰ ਅਸੀਂ ਰਹਾਉ ਦਾ ਬੰਦ ਪੜ੍ਹਦੇ ਹਾਂ, ਰਹਾਉ ਦੇ ਬੰਦ ਦਾ ਮਤਲਬ ਹੁੰਦਾ ਹੈ ਕਿ ਇਸ ਸ਼ਬਦ ਨੂੰ ਸਮਝਣ ਦੇ ਲਈ ਤੁਹਾਨੂੰ ਇਹਨਾਂ ਪੰਕਤੀਆਂ ਤੇ ਰੁਕਣਾ ਪੈਣਾ, ਠਹਿਰਨਾ ਪੈਣਾ। ਰਹਾਉ ਦਾ ਭਾਵ ਹੁੰਦਾ ਹੈ ਠਹਿਰਨਾ, ਰੁਕਣਾ। ਮਤਲਬ ਜੇ ਤੁਸੀਂ ਇਸ ਸ਼ਬਦ ਨੂੰ ਸਮਝਣਾ ਹੈ ਤੇ ਤੁਹਾਨੂੰ ਇਹ ਪੰਕਤੀਆਂ ਬੜੇ ਧਿਆਨ ਨਾਲ ਸਮਝਣੀਆਂ ਪੈਣਗੀਆਂ ਇਸ ਸ਼ਬਦ ਦੇ ਅੰਦਰੋਂ, ਫਿਰ ਤੁਹਾਨੂੰ ਸ਼ਬਦ ਦੇ ਭਾਵ ਦੀ ਸਮਝ ਆਏਗੀ। ਇਸੇ ਤਰ੍ਹਾਂ ਸ਼ਲੋਕ ਤੇ ਪੌੜੀਆਂ ਦੇ ਅੰਦਰ ਪੌੜੀ ਦੀ ਅਖੀਰਲੀ ਪੰਕਤੀ ਭਾਵ ਹੁੰਦਾ ਹੈ ਸਮੁੱਚੇ ਸ਼ਲੋਕ ਤੇ ਪੌੜੀ ਦਾ। ਸਤਿਗੁਰ ਜੀ ਨੇ ਬਚਨ ਆਖੇ ਨੇ, ਭਾਈ ਜਦੋਂ ਸਮਾਂ ਪੂਰਾ ਹੋ ਜਾਂਦਾ ਨਾ ਬੰਦੇ ਦਾ, ਜਦੋਂ ਜੀਵਨ ਦੇ ਅੰਦਰ ਸਵਾਸਾਂ ਦੀ ਪਾਈ ਭਰ ਜਾਂਦੀ ਹੈ, ਫਿਰ ਪਾਤਸ਼ਾਹ ਕਹਿੰਦੇ ਨੇ ਕਿਸੇ ਦੇ ਅੰਦਰ ਤਾਕਤ ਨਹੀਂ ਹੈ, ਬਲ ਨਹੀਂ ਹੈ ਕਿ ਉਹ ਦੁਨੀਆ ਦੇ ਅੰਦਰ ਇੱਕ ਸਵਾਸ ਵੀ ਸੰਸਾਰ ਦੇ ਅੰਦਰ ਵੱਧ ਲੈ ਜਾਏ। ਕੋ ਰਹੈ ਨਾ, ਕੋਈ ਨਹੀਂ ਰਹਿੰਦਾ, ਭਰੀਐ ਪਾਈਐ, ਜਦੋਂ ਸਵਾਸਾਂ ਦੀ ਪਾਈ ਭਰ ਜਾਂਦੀ ਹੈ। ਪਾਈ ਸਮੇਂ ਨੂੰ ਨਾਪਣ ਦਾ ਇੱਕ ਇਕਾਈ ਹੈ, ਇੱਕ ਤਰੀਕਾ ਹੁੰਦਾ ਸੀ ਪੁਰਾਣੇ ਸਮਿਆਂ 'ਚ। ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਸਵਾਸਾਂ ਦੀ ਪਾਈ ਭਰ ਜਾਂਦੀ ਹੈ, ਉਦੋਂ ਤੋਂ ਇੱਕ ਸਵਾਸ ਵੀ ਵੱਧ ਨਹੀਂ ਲਿਆ ਜਾ ਸਕਦਾ। ਇਸ ਪੰਕਤੀ ਨੂੰ ਸਤਿਗੁਰ ਨੇ ਦੋ ਸ਼ਲੋਕਾਂ ਦੇ ਅੰਦਰ ਖੋਲ੍ਹਿਆ, ਸਮਝਾਉਣ ਦਾ ਯਤਨ ਕੀਤਾ ਹੈ। ਤੇ ਪਿਛਲੇ ਸ਼ਲੋਕ ਵਿੱਚ ਆਪ ਜੀ ਇਹ ਬਚਨ ਸਰਵਣ ਕਰਕੇ ਗਏ ਹੋ, ਜਿੱਥੇ ਸਤਿਗੁਰ ਪਾਤਸ਼ਾਹ ਜੀ ਨੇ ਅਨੇਕਾਂ ਤਰ੍ਹਾਂ ਦੇ ਭਰਮ ਤੇ ਪਖੰਡਾਂ ਦਾ ਜ਼ਿਕਰ ਕਰਦਿਆਂ ਹੋਇਆਂ ਕਿ ਜੇ ਬੰਦਾ ਸੋਚਦਾ ਵੀ ਬਾਹਰ ਮੁਖੀ ਕਰਮ ਕਰਕੇ ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਗ ਹੱਸੈ ਕਰ ਜਾਏ। ਜੇ ਬੰਦਾ ਇਹਨਾਂ ਜੁਗਤੀਆਂ ਨੂੰ ਭਗਤੀ ਕਹਿੰਦਾ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਤੇ ਕੋਹਲੂ, ਚਰਖਾ, ਚੱਕੀ, ਚੱਕ, ਥਲ, ਵਾਰੋਲੇ ਬਹੁਤ ਅਨੰਤ। ਫਿਰ ਤੇ ਪਾਤਸ਼ਾਹ ਕਹਿੰਦੇ ਨੇ ਚੱਕੀ ਘੁੰਮਦੀ ਹੈ, ਲਾਟੂ ਘੁੰਮਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ ਕੋਹਲੂ ਤੇ ਬੈਲ ਘੁੰਮਦੇ ਨੇ। ਦਾਤਾ ਜੀ ਕਹਿੰਦੇ ਨੇ ਫਿਰ ਇੰਨੇ ਵਾ ਵਰੋਲੇ ਆਉਂਦੇ ਨੇ, ਫਿਰ ਤੇ ਸਾਰੀਆਂ ਚੀਜ਼ਾਂ ਚੱਕਰ ਕੱਟ ਰਹੀਆਂ ਨੇ, ਫਿਰ ਤੇ ਇਹਨਾਂ ਦੀ ਭਗਤੀ ਬੜੀ ਵੱਡੀ ਹੈ, ਫਿਰ ਤੇ ਇਹ ਵੀ ਭਗਤੀ ਕਰ ਰਹੇ ਨੇ।
ਹੁਣ ਦਾਤਾ ਨੇ ਇਹੀ ਗੱਲ ਆਖੀ, ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਬਚਨ ਆਖਿਆ ਨਾ, ਵੀ ਕਿਸੇ ਨੇ ਆਖਿਆ ਵੀ ਕੱਪੜਿਆਂ ਦਾ ਤਿਆਗ ਕਰੋ ਤੇ ਰੱਬ ਮਿਲਣਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜੇ ਕੱਪੜੇ ਤਿਆਗਿਆਂ ਰੱਬ ਮਿਲਦਾ ਹੋਵੇ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਫਿਰ ਤੇ ਜਿੰਨੇ ਜੀ ਜੰਤ ਨੇ ਉਹਨਾਂ ਨੇ ਕਦੀ ਕੱਪੜੇ ਪਾਏ ਨਹੀਂ, ਫਿਰ ਤੇ ਰੱਬ ਉਹਨਾਂ ਨੂੰ ਮਿਲ ਜਾਣਾ ਚਾਹੀਦਾ ਹੈ। ਜੇ ਕੋਈ ਆਖੇ ਸਿਰਫ ਕੱਲੇ ਵਾਲ ਵਧਾਇਆਂ ਰੱਬ ਮਿਲਦਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਸਿਰਫ ਕੱਲੇ ਵਾਲ ਵਧਾਇਆਂ ਤੇ ਫਿਰ ਤੇ ਬੜ ਦੀਆਂ ਜਟਾਂ ਬੜੀਆਂ ਲੰਮੀਆਂ ਹੁੰਦੀਆਂ ਨੇ। ਸਭ ਕਹਿੰਦੇ ਨੇ ਫਿਰ ਤੇ ਉਹਨੂੰ ਰੱਬ ਮਿਲ ਜਾਣਾ ਚਾਹੀਦਾ ਹੈ। ਇਹ ਸਤਿਗੁਰ ਨੇ ਕਟਾਕਸ਼ ਕੀਤੇ ਨੇ ਆਪਣੀ ਮੁਬਾਰਕ ਬਾਣੀ ਦੇ ਅੰਦਰ ਕੁਝ। ਜਿਹੜੇ ਬੰਦੇ ਸਿਰਫ ਇਹਨਾਂ ਕਰਮਾਂ ਨੂੰ ਭਰਮ ਵਿੱਚ ਪੈ ਕੇ ਭਗਤੀ ਕਹਿ ਕੇ ਤੇ ਇੱਥੋਂ ਤੱਕ ਸੀਮਤ ਹੋ ਕੇ ਰੁਕ ਜਾਂਦੇ ਨੇ। ਅੱਜ ਦਾਤਾ ਜੀ ਨੇ ਇਹੀ ਗੱਲ ਆਖੀ, ਸਤਿਗੁਰੂ ਜੀ ਕਹਿੰਦੇ ਨੇ ਇਹ ਭਗਤੀ ਨਹੀਂ ਹੈ, ਜੇ ਇਹ ਭਗਤੀ ਹੈ ਤੇ ਫਿਰ ਤੇ ਸਭ ਭਗਤੀ ਦੇ ਵਿੱਚ ਲੀਨ ਨੇ। ਫਿਰ ਸਾਹਿਬ ਨੇ ਸਮਝਾਇਆ ਸੀ ਕਿ ਭਾਈ ਨੱਚਣ ਕੁੱਦਣ ਮਨ ਕਾ ਚਾਉ, ਨੱਚਣਾ ਕੁੱਦਣਾ ਹੈ ਤੇ ਮਨ ਦਾ ਚਾਅ ਹੈ। ਕੋਈ ਵਿਆਹ ਸ਼ਾਦੀਆਂ 'ਚ ਨੱਚ ਲੈਂਦਾ ਹੈ, ਕੋਈ ਮਾਤਾ ਦੀਆਂ ਭੇਟਾਂ ਗਾਉਂਦਿਆਂ ਨੱਚ ਲੈਂਦਾ ਹੈ, ਕੋਈ ਛੈਣੇ ਵਜਾ ਕੇ ਨੱਚ ਲੈਂਦਾ ਹੈ, ਤੇ ਸਾਡੇ ਵਾਲੇ ਕੀਰਤਨ ਕਰਦਿਆਂ ਕਰਦਿਆਂ ਸਿਰ ਹਿਲਾ ਕੇ ਨੱਚ ਲੈਂਦੇ ਨੇ। ਇਹ ਤੇ ਸਤਿਗੁਰ ਕਹਿੰਦੇ ਨੇ ਨੱਚਣ ਕੁੱਦਣ ਮਨ ਕਾ ਚਾਉ, ਤੇ ਭਗਤੀ ਮਨ ਦਾ ਚਾਉ ਨਹੀਂ ਹੈ ਸਿਰਫ। ਦਾਤਾ ਜੀ ਕਹਿੰਦੇ ਨੇ ਭਗਤੀ ਤੇ ਮਨ ਦਾ ਠਹਿਰਾਅ ਹੈ। ਫਿਰ ਸਤਿਗੁਰੂ ਜੀ ਨੇ ਕਿਹਾ ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ, ਜਿਨ੍ਹਾਂ ਦੇ ਮਨ ਦੇ ਅੰਦਰ ਭਾਉ ਹੈ, ਪਰਮਾਤਮਾ ਦੇ ਪ੍ਰਤੀ ਪ੍ਰੇਮ ਨਿਰਮਲ ਡਰ ਹੈ, ਜਿਨ੍ਹਾਂ ਦੇ ਅੰਦਰ ਡਰ ਹੈ ਉਹਨਾਂ ਦੇ ਅੰਦਰ ਪ੍ਰੇਮ ਪੈਦਾ ਹੁੰਦਾ ਹੈ। ਮੰਨ ਲਓ ਜੇ ਮੇਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਮੇਰੇ ਮਨ 'ਚ ਡਰ ਹੀ ਕੋਈ ਨਹੀਂ, ਤੇ ਮੇਰੇ ਨਾਲ ਮੇਰਾ ਗੁਰੂ ਨਾਲ ਪ੍ਰੇਮ ਥੋੜਾ ਬਣੇਗਾ। ਫਿਰ ਪ੍ਰੇਮ ਉੱਥੇ ਪੈਦਾ ਹੁੰਦਾ ਹੈ ਜਿੱਥੇ ਡਰ ਹੋਵੇ। ਜਿੱਥੇ ਡਰ ਨਹੀਂ ਉੱਥੇ ਤੇ ਬੰਦਾ ਫਿਰ ਮਨਮਾਨੀਆਂ ਕਰਦਾ ਨਾ। ਜਿੱਥੇ ਡਰ ਹੈ ਉੱਥੇ ਪ੍ਰੇਮ ਹੈ। ਸਿੱਖ ਗੁਰੂ ਦਾ ਆਪਣੇ ਜੀਵਨ ਦੇ ਵਿੱਚ ਡਰ ਰੱਖਦਾ ਹੈ, ਇਸ ਕਰਕੇ ਉਹ ਗੁਰੂ ਦੇ ਪ੍ਰੇਮ ਵਿੱਚ ਜਿੰਦਾ ਹੈ। ਤੁਸੀਂ ਆਪਣੇ ਜੀਵਨ ਵਿੱਚੋਂ ਗੁਰੂ ਦਾ ਡਰ ਛੱਡ ਦਿਓ, ਜੋ ਮਰਜ਼ੀ ਕਰੇ। ਅਦਬ ਹੁੰਦਾ ਨਾ, ਵੇਖੋ ਇੱਕ ਮਰਿਆਦਾ ਬਣੀ ਗੁਰੂ ਘਰ ਦੀ, ਕਿਵੇਂ ਬਹਿਣਾ ਹੈ, ਕਿਵੇਂ ਆਉਣਾ ਹੈ, ਕਿਵੇਂ ਲੰਗਰ ਪ੍ਰਸ਼ਾਦ ਵਿੱਚ ਜਾਣਾ ਹੈ, ਇਹ ਮਰਿਆਦਾ ਬਣੀ ਹੈ ਨਾ। ਜੇ ਕੋਈ ਹਰ ਬੰਦਾ ਆਖੇ ਨਹੀਂ ਜੀ ਮੈਂ ਤੇ ਆਪਣੇ ਮਨ ਦੇ ਚਾਉ ਨਾਲ ਚੱਲਣਾ ਜੀ, ਮੈਂ ਤੁਹਾਡੀ ਗੱਲ ਕਿਉਂ ਮੰਨਾਂ? ਗੁਰੂ ਦਾ ਅਦਬ ਖਤਮ ਹੋ ਗਿਆ, ਗੁਰੂ ਦਾ ਭੈ ਮੁੱਕ ਗਿਆ। ਗੁਰੂ ਦਾ ਭੈ ਮੁੱਕਿਆ ਤੇ ਫਿਰ ਪ੍ਰੇਮ ਨਹੀਂ ਬਣਿਆ ਗੁਰੂ ਨਾਲ। ਤੇ ਸਭ ਕਹਿੰਦੇ ਨੇ ਫਿਰ ਭਗਤੀ ਉੱਥੇ ਪੈਦਾ ਹੋ ਹੀ ਨਹੀਂ ਸਕਦੀ, ਉਹ ਤੇ ਅਡੰਬਰ ਹੋਏਗਾ। ਅਡੰਬਰ ਦੁਨੀਆ ਕਰ ਰਹੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਅੱਜ ਬਚਨ ਆਖੇ, ਪਾਤਸ਼ਾਹ ਜੀ ਕਹਿੰਦੇ ਨੇ ਨਾਉ ਤੇਰਾ ਨਿਰੰਕਾਰ ਹੈ।
ਹੇ ਮੇਰੇ ਰੱਬ ਜੀ, ਤੇਰਾ ਜਿਹੜਾ ਨਾਮ ਹੈ ਨਾ, ਨਿਰੰਕਾਰ ਹੈ। ਨਿਰੰਕਾਰ ਦਾ ਮਤਲਬ ਹੁੰਦਾ ਜਿਹਦਾ ਕੋਈ ਆਕਾਰ ਨਹੀਂ। ਧਿਆਨ ਦੇਣਾ, ਪਰਮਾਤਮਾ ਦੇ ਜਿਹੜੇ ਕਿਰਤਮ ਨਾਮ ਨੇ, ਜਿਵੇਂ ਅਸੀਂ ਨਿਰਭਉ ਕਹਿੰਦੇ ਹਾਂ, ਨਿਰਵੈਰ, ਅਕਾਲ ਮੂਰਤ, ਜਿਵੇਂ ਅਸੀਂ ਕਹਿੰਦੇ ਹਾਂ ਇੱਕ ਓੰਕਾਰ, ਸਤਨਾਮ, ਕਰਤਾ ਪੁਰਖ, ਇਹ ਪਰਮਾਤਮਾ ਦੇ ਕਿਰਤਮ ਨਾਮ ਨੇ। ਇਸੇ ਤਰ੍ਹਾਂ ਨਿਰੰਕਾਰ, ਨਿਰੰਕਾਰ ਦਾ ਮਤਲਬ ਹੈ ਜੋ ਆਕਾਰ ਤੋਂ ਰਹਿਤ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਨਾਉ ਤੇਰਾ ਨਿਰੰਕਾਰ ਹੈ। ਹੇ ਮੇਰੇ ਰੱਬ ਜੀ, ਜਿਹੜਾ ਤੇਰਾ ਨਾਮ ਹੈ ਨਾ, ਉਹ ਨਿਰੰਕਾਰ ਹੈ। ਨਿਰੰਕਾਰ ਦਾ ਮਤਲਬ ਜਿਹਦਾ ਕੋਈ ਆਕਾਰ ਨਹੀਂ, ਪਰ ਤੂੰ ਨਿਰੰਕਾਰ ਹੁੰਦਿਆਂ ਵੀ ਸਾਰਿਆਂ ਦੇ ਅੰਦਰ ਵਿਦਮਾਨ ਹੈ ਤੇ ਤੇਰਾ ਕੋਈ ਆਕਾਰ ਨਹੀਂ ਹੈ। ਸਾਹਿਬ ਦੀ ਬਾਣੀ ਤੁਸੀਂ ਰੋਜ਼ ਸੌਣ ਲੱਗਿਆਂ ਸੋਹਿਲੇ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਸਹਸ ਤਵ ਨੈਣ, ਹੇ ਮੇਰੇ ਰੱਬ ਜੀ, ਤੇਰੀਆਂ ਹਜ਼ਾਰਾਂ ਅੱਖਾਂ ਨੇ। ਕਿਹੜੀਆਂ ਹਜ਼ਾਰਾਂ ਅੱਖਾਂ? ਰੱਬ ਨੇ ਜਿੰਨੀ ਕੁਦਰਤ ਪੈਦਾ ਕੀਤੀ, ਉਹਦੇ ਚ ਜਿਹੜੀ ਮਨੁੱਖ ਜਾਤੀ ਹੈ, ਰੱਬ ਨੇ ਉਹਨੂੰ ਦੋ ਅੱਖਾਂ ਦਿੱਤੀਆਂ ਨੇ। ਹੁਣ ਸਤਿਗੁਰੂ ਜੀ ਕਹਿੰਦੇ ਨੇ, ਰੱਬ ਜੀ ਤੇਰੀਆਂ ਹਜ਼ਾਰਾਂ ਅੱਖਾਂ ਨੇ। ਇਹਦਾ ਮਤਲਬ ਹੈ ਕਿ ਹੇ ਮੇਰੇ ਦਾਤਾ ਜੀ, ਜਦੋਂ ਤੂੰ ਸਰਗੁਣ ਰੂਪ ਵਿੱਚ ਆਉਂਦਾ, ਇਹ ਪ੍ਰਮਾਤਮਾ ਦਾ ਸਰਗੁਣ ਰੂਪ ਹੈ। ਧਰਤੀ ਦੇ ਉੱਪਰ ਜੋ ਕੁਝ ਹੈ ਪਰਮਾਤਮਾ ਦਾ ਸਰਗੁਣ ਰੂਪ ਹੈ, ਸਰਗੁਣ ਰੂਪ ਹੈ ਰੱਬ ਜੀ ਦਾ। ਤੇ ਦਾਤਾ ਜੀ ਕਹਿੰਦੇ ਨੇ, ਇਸ ਸਰਗੁਣ ਰੂਪ ਦੇ ਅੰਦਰ ਹਰ ਅੱਖ ਜਿਹੜੀ ਉਹ ਰੱਬ ਦੀ ਅੱਖ ਹੈ, ਕਿਰਤ ਰੱਬ ਦੀ ਹੈ ਨਾ। ਜੇ ਬੰਦੇ ਨੂੰ ਆਖਿਆ ਜਾਏ ਵੀ ਜਿਵੇਂ ਦੀ ਅੱਖ ਰੱਬ ਨੇ ਸਾਨੂੰ ਦਿੱਤੀ ਹੈ ਵੀ ਐਵੇਂ ਦੀ ਅੱਖ ਬਣਾ ਲਓ, ਸਾਇੰਸ ਬੜੀ ਤਰੱਕੀ ਕਰ ਗਈ, ਕਿਸੇ ਬੰਦੇ ਨੂੰ ਪਿੱਛੇ ਵਿਜ਼ਨ ਨਾ ਹੋਵੇ, ਲਾਈਟ ਨਾ ਹੋਵੇ, ਰੋਸ਼ਨੀ ਹੈ ਨਾ ਜੀ। ਤੁਸੀਂ ਡਾਕਟਰ ਦੇ ਕੋਲੋਂ ਜਾਓ, ਉਹਨੂੰ ਆਖੋ ਜੀ ਇਸ ਬੰਦੇ ਦੀਆਂ ਅੱਖਾਂ ਠੀਕ ਕਰ ਦਿਓ, ਉਹਨੂੰ ਦਿਸਦਾ ਨਹੀਂ। ਉਹ ਚੈੱਕਅਪ ਕਰੇਗਾ, ਮਸ਼ੀਨਾਂ ਦੇ ਨਾਲ ਦੇਖੇਗਾ, ਦੇਖਣ ਤੋਂ ਬਾਅਦ ਆਖੇਗਾ ਜੀ ਇਹਨੂੰ ਅਸੀਂ ਲੈਂਸ ਤੇ ਲਾ ਦਿਆਂਗੇ, ਪਰ ਜਿਹੜੀ ਦ੍ਰਿਸ਼ਟੀ ਹੈ ਨਾ, ਇਹਦੇ ਪਿੱਛੋਂ ਜਿਹੜਾ ਵਿਜ਼ਨ ਹੈ ਉਹ ਨਹੀਂ ਹੈਗਾ। ਜਿੰਨੀ ਦੇਰ ਤੱਕ ਉਹ ਵਿਜ਼ਨ ਨਹੀਂ ਹੈਗਾ। ਹੁਣ ਉਹ ਕੀ ਹੈ? ਪਰਮਾਤਮਾ ਦੀ ਬਖਸ਼ਿਸ਼ ਹੈ। ਨਾਉ ਤੇਰਾ ਨਿਰੰਕਾਰ ਹੈ। ਉਹਨੂੰ ਸਤਿਗੁਰ ਕਹਿੰਦੇ ਨੇ ਸਹਸ ਤਵ ਨੈਣ, ਤੇਰੀਆਂ ਹਜ਼ਾਰਾਂ ਅੱਖਾਂ ਨੇ। ਕਿੰਨੀ ਤਰੱਕੀ ਕਰਨ ਦੇ ਬਾਵਜੂਦ ਕਿ ਅਸੀਂ ਇਹੋ ਜਿਹੀ ਅੱਖ ਬਣਾ ਲਾਂਗੇ, ਇਹੋ ਜਿਹਾ ਪਾਰਟ ਕੋਈ ਸਰੀਰ ਦਾ ਬਣਾ ਲਾਂਗੇ। ਕਿੰਨੇ ਤਰ੍ਹਾਂ ਦੇ ਫੁੱਲ ਕੁਦਰਤ ਦੇ ਅੰਦਰ ਨੇ, ਮਹਿਕਦੇ ਨੇ, ਮਿੱਟੀ ਦੇ ਵਿੱਚੋਂ ਪੈਦਾ ਹੋਏ, ਖੁਸ਼ਬੂ ਦਿੰਦੇ ਨੇ। ਦੇਖੋ, ਗੁਲਾਬ ਦਾ ਫੁੱਲ ਵੀ ਮਿੱਟੀ ਵਿੱਚੋਂ ਨਿਕਲਦਾ ਪਿਆ, ਕਮਲ ਦਾ ਫੁੱਲ ਵੀ ਮਿੱਟੀ ਵਿੱਚੋਂ ਨਿਕਲਦਾ ਪਿਆ। ਕਿੰਨੇ ਫੁੱਲ ਨੇ ਦੁਨੀਆ ਤੇ, ਭਾਂਤ ਭਾਂਤ ਦੇ, ਗਿਣਤੀ ਨਹੀਂ ਹੈ। ਇੱਕ ਮਿੱਟੀ ਉਹਨਾਂ ਨੂੰ ਜਨਮ ਦੇ ਰਹੀ ਹੈ। ਮਿੱਟੀ ਨੂੰ ਚੁੱਕ ਕੇ ਨੱਕ ਨਾਲ ਲਾਓ, ਉਹਦੀ ਖੁਸ਼ਬੂ ਹੈ ਹੀ ਕੋਈ ਨਹੀਂ। ਜਿੰਨੇ ਤਰ੍ਹਾਂ ਦੇ ਫੁੱਲ ਖਿੜੇ ਨੇ, ਉਨੇ ਤਰ੍ਹਾਂ ਦੀ ਖੁਸ਼ਬੂ ਹੈ। ਕਿੱਥੋਂ ਲੈ ਰਹੇ ਨੇ? ਸਤਿਗੁਰ ਕਹਿੰਦੇ ਨੇ, ਕਦੇ ਸੋਚਿਆ ਬਹਿ ਕੇ ਕੁਦਰਤ ਦੇ ਇਸ ਨਜ਼ਾਰੇ ਨੂੰ ਆਪਣੇ ਜੀਵਨ ਵਿੱਚ ਤੂੰ?
ਜਿੱਦਣ ਸੋਚੇਂਗਾ ਉਦਣ ਰੱਬ ਤੋਂ ਬਲਿਹਾਰ ਜਾਏਗਾ। ਬਾਬੇ ਨਾਨਕ ਨੇ ਐਵੇਂ ਨਹੀਂ ਆਖਿਆ ਬਲਿਹਾਰੀ ਕੁਦਰਤ ਵਸਿਆ। ਸਤਿਗੁਰ ਮੈਂ ਤੇਰੀ ਕੁਦਰਤ ਤੋਂ ਬਲਿਹਾਰ ਜਾਨਾ, ਤੂੰ ਕੁਦਰਤ ਵਿੱਚ ਵਸਿਆ ਹੋਇਆ। ਗੁਰੂ ਕੁਦਰਤ ਵਿੱਚੋਂ ਰੱਬ ਨੂੰ ਵੇਖ ਰਹੇ ਨੇ, ਸਤਿਗੁਰ ਕੁਦਰਤ ਵਿੱਚੋਂ ਪਰਮਾਤਮਾ ਨੂੰ ਤੱਕਦੇ ਨੇ। ਤੇ ਸਤਿਗੁਰ ਜੀ ਕਹਿੰਦੇ ਨੇ ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਮੇਰੇ ਮਾਲਕ ਜੀ ਤੇਰੀ ਇੱਕ ਵੀ ਅੱਖ ਨਹੀਂ। ਜਦੋਂ ਤੂੰ ਨਿਰੰਕਾਰ, ਨਿਰੰਕਾਰ ਦਾ ਮਤਲਬ ਹੈ ਕੋਈ ਆਕਾਰ ਨਹੀਂ ਤੇਰਾ। ਜਦੋਂ ਤੂੰ ਨਿਰਗੁਣ ਰੂਪ ਵਿੱਚ ਹੁੰਦਾ, ਨਿਰੰਕਾਰ ਰੂਪ ਵਿੱਚ ਹੁੰਦਾ, ਹੇ ਮੇਰੇ ਦਾਤਾ ਜੀ ਉਦੋਂ ਤੇਰੀ ਇੱਕ ਵੀ ਅੱਖ ਨਹੀਂ। ਅਸੀਂ ਕਹਿੰਦੇ ਹਾਂ ਅਕਾਲ ਮੂਰਤ, ਉਹਦੀ ਕੋਈ ਮੂਰਤ ਨਹੀਂ ਹੈ, ਉਹਦੀ ਮੂਰਤ ਸਮੇਂ ਦੇ ਅੰਦਰ ਨਹੀਂ ਹੈ। ਜਿਹੜੀ ਚੀਜ਼ ਸਮੇਂ ਦੇ ਅੰਦਰ ਹੈ ਉਹ ਬਣੇਗੀ, ਬਿਨਸੇਗੀ। ਪਰਮਾਤਮਾ ਬਣਦਾ ਨਹੀਂ ਹੈ, ਬਿਨਸਦਾ ਵੀ ਨਹੀਂ ਹੈ। ਉਹਨੇ ਆਪਣਾ ਪਸਾਰਾ, ਆਪਣੀ ਹੋਂਦ ਕੁਦਰਤ ਦੇ ਜ਼ਰੀਏ ਸੰਸਾਰ ਵਿੱਚ ਪੈਦਾ ਕੀਤੀ ਹੈ। ਤੇ ਸਤਿਗੁਰ ਕਹਿੰਦੇ ਨੇ ਉਹਨੂੰ ਚਲਾ ਰਹੀ ਹੈ ਪਰਮਾਤਮਾ ਦੀ ਬਣਾਈ ਨਿਯਮਾਵਲੀ। ਇੱਥੇ ਤੇ ਇੱਕ ਥੋੜੇ ਇੱਕ ਘਰ ਦਾ ਪ੍ਰਬੰਧ ਬੰਦੇ ਨੂੰ ਕਰਨਾ ਹੋਵੇ ਨਾ, ਤੇ ਘਰ ਦੇ ਚਾਰ ਜੀ ਉਹਨਾਂ ਦੀ ਟਿਊਨ ਨਹੀਂ ਰਲਦੀ ਆਪਸ ਵਿੱਚ। ਪਰਮਾਤਮਾ ਨੇ ਏਡੀ ਵੱਡੀ ਕੁਦਰਤ ਨੂੰ ਆਪਣੀ ਟਿਊਨ ਵਿੱਚ ਚਲਾਇਆ ਹੋਇਆ ਹੈ। ਤੇ ਦਾਤਾ ਜੀ ਕਹਿੰਦੇ ਨੇ ਨਾਉ ਤੇਰਾ ਨਿਰੰਕਾਰ ਹੈ। ਫਿਰ ਸਾਹਿਬ ਕਹਿੰਦੇ ਨੇ ਨਾਏ ਲਇਐ ਨਰਕ ਨਾ ਜਾਈਐ। ਜਿਹੜੇ ਤੇਰੇ ਨਾਮ ਨੂੰ ਲੈਂਦੇ ਨੇ, ਜਪਦੇ ਨੇ, ਪਾਤਸ਼ਾਹ ਕਹਿੰਦੇ ਨੇ ਨਾਮ ਲੈਣ ਵਾਲੇ ਨਰਕ ਨਾ ਜਾਈਐ, ਉਹ ਨਰਕ ਵਿੱਚ ਨਹੀਂ ਜਾਂਦੇ। ਨਰਕ ਕੀ ਹੈ? ਹੁਣ ਇਹ ਨਾ ਸਮਝ ਲੈਣਾ ਵੀ ਨਰਕ ਰੱਬ ਦਾ ਬਣਾਇਆ ਹੋਇਆ ਕੋਈ ਵੱਖਰਾ ਸਥਾਨ ਹੈ, ਕੋਈ ਵੱਖਰੀ ਥਾਂ ਹੈ। ਦਾਤਾ ਜੀ ਕਹਿੰਦੇ ਨੇ ਨਰਕ ਕੀ ਹੈ? ਜਿੰਨੇ ਸੰਸਾਰ ਦੇ ਅੰਦਰ ਬੰਦਾ ਔਗਣਾਂ ਦੇ ਵਿੱਚ ਕਰਮ ਕਰਦਾ ਹੈ ਉਹ ਨਰਕ ਹੈ। ਭਰਮ ਕਿੱਥੋਂ ਪੈਦਾ ਹੋਏ? ਅਗਿਆਨਤਾ ਵਿੱਚੋਂ ਪੈਦਾ ਹੋਏ। ਜਿਹੜੀ ਚੀਜ਼ ਅਗਿਆਨਤਾ ਵਿੱਚੋਂ ਪੈਦਾ ਹੋਈ, ਵਿਕਾਰ ਕਿੱਥੋਂ ਪੈਦਾ ਹੋਏ? ਅਗਿਆਨਤਾ ਦੇ ਵਿੱਚੋਂ ਪੈਦਾ ਹੋਏ। ਜਿਹੜੀ ਚੀਜ਼ ਅਗਿਆਨਤਾ ਦੇ ਵਿੱਚੋਂ ਪੈਦਾ ਹੁੰਦੀ ਹੈ ਉਹ ਨਰਕ ਹੈ। ਚੇਤੇ ਰੱਖਿਓ, ਕੋਈ ਵੀ ਚੀਜ਼ ਹੈ ਜਿਹੜੀ ਅਗਿਆਨਤਾ ਦੇ ਵਿੱਚੋਂ, ਜਿਹੜੀ ਚੀਜ਼ ਗਿਆਨ ਵਿੱਚੋਂ ਪੈਦਾ ਹੋਏਗੀ ਉਹ ਸਵਰਗ ਹੈ। ਹੁਣ ਦਾਤਾ ਜੀ ਨੇ ਆਖਿਆ, ਹੁਣ ਬੰਦਾ ਆਖੇਗਾ ਵੀ ਇੰਨੀਆਂ ਚੀਜ਼ਾਂ, ਇੰਨੀਆਂ ਪਸਾਰੇ ਦੇ ਪਿੱਛੇ ਬੰਦੇ ਨੇ ਵਿਜ਼ਨ ਬੜਾ ਵੱਡਾ ਰੱਖਿਆ, ਗਿਆਨ ਬੜਾ ਵੱਡਾ ਰੱਖਿਆ, ਚੀਜ਼ਾਂ ਈਜਾਦ ਹੋਈਆਂ, ਬਣੀਆਂ, ਕਿਸ ਲਈ ਬਣੀਆਂ? ਬੰਦੇ ਦੀ ਸਹੂਲਤ ਲਈ ਬਣੀਆਂ। ਪਰ ਮਨੁੱਖ ਨੇ ਇੱਕ ਪਾਸਾ ਵੇਖਿਆ ਵੀ ਜੇ ਏਸੀ ਬਣਾਇਆ ਹੈ ਤੇ ਜਦੋਂ 47 ਡਿਗਰੀ 50 ਡਿਗਰੀ ਟੈਂਪਰੇਚਰ ਹੋਏਗਾ, ਕਮਰੇ 'ਚ ਬਹਿ ਕੇ ਠੰਡੀ ਹਵਾ ਲਏਗਾ। ਇੱਕ ਪਾਸਾ ਵੇਖਿਆ ਨਾ ਬੰਦੇ ਨੇ, ਪਰ ਉਹਨੇ ਦੂਜਾ ਪਾਸਾ ਨਹੀਂ ਵੇਖਿਆ ਵੀ ਇਸ ਚੀਜ਼ ਦਾ ਕੁਦਰਤ ਦੇ ਉੱਪਰ ਕੀ ਇਫੈਕਟ ਪਏਗਾ।
ਇਹਦਾ ਕੁਦਰਤ ਦੇ ਉੱਤੇ ਅਸਰ ਕੀ ਹੋਏਗਾ? ਹੁਣ ਜਦੋਂ ਇਹਨੇ ਕੁਦਰਤ ਦੇ ਉੱਤੇ ਇਹਦੇ ਅਸਰ ਨੂੰ ਨਹੀਂ ਵੇਖਿਆ, ਇਹਨੇ ਸਿਰਫ ਆਪਣੀ, ਉਹਦਾ ਗਿਆਨ ਵੀ ਅਗਿਆਨ ਬਣ ਗਿਆ। ਪਰਮਾਤਮਾ ਨੇ ਜਿਹੜੀ ਕੁਦਰਤ ਸਾਜੀ ਹੈ, ਉਹ ਗਿਆਨ ਦੇ ਪੱਖ ਤੋਂ ਸਾਜੀ ਹੈ, ਉੱਥੇ ਕੋਈ ਅਗਿਆਨਤਾ ਨਹੀਂ ਹੈ। ਇਸ ਕਰਕੇ ਦਾਤਾ ਜੀ ਕਹਿੰਦੇ ਨੇ, ਨਾਇ ਲਈਐ, ਸਤਿਗੁਰ ਜਿਹੜੇ ਤੇਰੇ ਨਾਮ ਨੂੰ ਲੈਂਦੇ ਨੇ, ਜਪਦੇ ਨੇ, ਧਿਆਉਂਦੇ ਨੇ, ਨਰਕ ਨਾ ਜਾਈਐ, ਉਹਨਾਂ ਦੇ ਜੀਵਨ ਵਿੱਚੋਂ ਅਗਿਆਨਤਾ ਮੁੱਕ ਗਈ। ਤੇ ਜਿਨ੍ਹਾਂ ਦੇ ਅੰਦਰੋਂ ਅਗਿਆਨਤਾ ਮੁੱਕ ਗਈ, ਸਾਹਿਬ ਕਹਿੰਦੇ ਨੇ ਉਹ ਕਦੇ ਨਰਕ ਵਿੱਚ ਨਹੀਂ ਜਾਂਦੇ, ਉਹ ਕਦੇ ਨਰਕ ਵਿੱਚ ਨਹੀਂ ਜਾਣਗੇ, ਉਹ ਤੇ ਸਵਰਗ ਵਿੱਚ ਬੈਠੇ ਹੋਏ ਨੇ। ਬਾਬਾ ਕਬੀਰ ਸਾਹਿਬ ਜੀ ਦਾ ਜੀਵਨ ਪੜ੍ਹੋ, ਬਾਬਾ ਰਵਿਦਾਸ ਜੀ ਦਾ ਜੀਵਨ ਪੜ੍ਹੋ, ਬਾਬਾ ਕਬੀਰ ਸਾਹਿਬ, ਬਾਬਾ ਨਾਮਦੇਵ ਜੀ ਦਾ ਜੀਵਨ ਪੜ੍ਹੋ। ਦੁਨਿਆਵੀ ਲੋਕਾਂ ਨੇ ਆਖਿਆ ਵੀ ਇਹ ਸ਼ੂਦਰ ਨੇ, ਨੀਵੇਂ ਨੇ, ਮਾੜੇ ਨੇ, ਇਹ ਨਰਕਾਂ ਦੇ ਭਾਗੀ ਨੇ, ਇਹ ਧਰਮ ਦੀ ਇਬਾਦਤ ਨਹੀਂ ਕਰ ਸਕਦੇ, ਧਾਰਮਿਕ ਸਥਾਨਾਂ ਤੇ ਨਹੀਂ ਜਾ ਸਕਦੇ। ਬਾਬਾ ਜੀ ਕਹਿੰਦੇ ਤੁਸੀਂ ਅਗਿਆਨੀ ਹੋ। ਜਿਨ੍ਹਾਂ ਨੇ ਮਾਲਕ ਕੋਲੋਂ ਗਿਆਨ ਲੈ ਲਿਆ, ਉਹਨਾਂ ਨੂੰ ਸਮਝ ਆ ਗਈ। ਦਾਤਾ ਜੀ ਕਹਿੰਦੇ ਨੇ, ਨਾਇ ਲਇਐ। ਲੋਕਾਂ ਨੇ ਆਖਿਆ ਤੁਸੀਂ ਨਰਕ ਵਿੱਚ ਹੋ, ਕਹਿੰਦੇ ਨਹੀਂ, ਅਸੀਂ ਨਰਕ ਵਿੱਚ ਨਹੀਂ ਹਾਂ, ਤੁਸੀਂ ਨਰਕ ਵਿੱਚ ਜੀ ਰਹੇ ਹੋ। ਉਹਨਾਂ ਨੇ ਸਾਨੂੰ ਸਵਰਗ ਦੱਸਿਆ ਵੀ ਸਵਰਗ ਕੀ ਹੁੰਦਾ ਹੈ। ਬਾਬਾ ਕਬੀਰ ਸਾਹਿਬ ਜੀ ਦੇ ਬਚਨ ਪੜ੍ਹੀਏ। ਬਾਬਾ ਜੀ ਕਹਿੰਦੇ ਨੇ, ਕਵਨ ਸੁਰਗ ਕਿਆ ਨਰਕ ਵਿਚਾਰਾ, ਸੰਤਨ ਦੋ ਰਾਧੇ ਹਮ ਕਾਹੂ ਕੀ ਕਾਨ, ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਬੰਦੇ ਨੂੰ ਕਹਿ ਦਿੱਤਾ ਜਾਏ ਨਾ ਵੀ ਇੰਨੇ ਤਰ੍ਹਾਂ ਦੇ ਯਤਨ ਕਰ, ਤੈਨੂੰ ਸਵਰਗ ਮਿਲੇਗਾ, ਬੰਦਾ ਓਨੇ ਤਰ੍ਹਾਂ ਦੇ ਯਤਨ ਕਰ ਲੇਗਾ। ਪ੍ਰਾਣੀ ਮਰਦਾ ਹੈ, ਮਰਨ ਤੋਂ ਬਾਅਦ ਇੱਕ ਧਰਮ ਦਾ ਪੁਜਾਰੀ ਬੰਦੇ ਦੇ ਕੰਨ ਵਿੱਚ ਫੂਕ ਮਾਰ ਦਿੰਦਾ ਹੈ ਵੀ ਇਸ ਪ੍ਰਾਣੀ ਦੇ ਨਿਮਿਤ ਤੈਨੂੰ ਆਹ ਆਹ ਕੰਮ ਕਰਨੇ ਪੈਣਗੇ, ਤਾਂ ਇਹ ਸਵਰਗ ਵਿੱਚ ਜਾਏਗਾ। ਕਮਾਲ ਦੀ ਗੱਲ ਹੈ, ਜਿਹੜਾ ਪ੍ਰਾਣੀ ਚਲਾ ਗਿਆ, ਉਹਨੇ ਨਹੀਂ ਆ ਕੇ ਦੱਸਿਆ ਮੈਂ ਕਿੱਥੇ ਆਂ। ਬੰਦਾ ਕਰਮ ਭਰਮ ਵਿੱਚ ਪਿਆ ਹੋਇਆ, ਕਰਮ ਕਾਂਡ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਸਤਿਗੁਰ ਕਹਿੰਦੇ ਨੇ, ਨਾਇ ਲਇਐ ਨਰਕ ਨਾ ਜਾਈਐ, ਇਹ ਨਾਮ ਤੋਂ ਸੱਖਣਾ, ਇਸ ਕਰਕੇ ਨਰਕ ਵਿੱਚ ਹੈ। ਮਰਿਆ ਹੋਇਆ ਬੰਦਾ ਕਿੱਥੇ ਹੈ ਨਹੀਂ ਪਤਾ ਉਹਨੂੰ, ਪਰ ਜੀਂਦਾ ਹੋਇਆ ਬੰਦਾ ਉਹਦੇ ਨਾਮ ਤੇ ਨਰਕ ਭੋਗ ਰਿਹਾ ਹੈ। ਕਿਉਂ ਭੋਗ ਰਿਹਾ ਹੈ? ਕਿਉਂਕਿ ਅਗਿਆਨੀ ਹੈ। ਦਾਤਾ ਜੀ ਇਹ ਗੱਲ ਕਹਿੰਦੇ, ਸਤਿਗੁਰ ਕਹਿੰਦੇ ਨੇ, ਨਾਇ ਲਇਐ ਨਰਕ ਨਾ ਜਾਈਐ। ਸਭ ਕਹਿੰਦੇ ਨੇ ਨਾਮ ਲਏਗਾ ਤੇ ਔਗਣਾਂ ਦੇ ਵਿੱਚ ਨਹੀਂ ਖਪੇਗਾ, ਗਿਆਨੀ ਬਣ ਜਾਏਗਾ। ਗਿਆਨੀ ਹੋਏ ਸੋ ਚੇਤਨ ਹੋਏ ਵਾਲਾ ਜੀਵਨ ਜੀਏਗਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਜੀਉ ਪਿੰਡ ਸਭ ਤਿਸ ਦਾ। ਆ ਜੀਉ ਸਰੀਰ, ਪਿੰਡ, ਜਿਹੜੀ ਮਾਲਕ ਨੇ ਅੰਦਰ ਜਿੰਦ ਪਾਈ ਹੈ ਸਰੀਰ ਦੇ, ਜੀਉ ਜਿੰਦ, ਪਿੰਡ ਸਰੀਰ, ਸਭ ਤਿਸ ਦਾ। ਇਹ ਕਿਹਦਾ ਹੈ? ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਰੱਬ ਜੀ ਦਾ ਹੈ।
ਇਹਨੂੰ ਕਿਹਨੇ ਬਣਾਇਆ ਹੈ? ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਨੇ ਬਣਾਇਆ ਹੈ। ਬੰਦਾ ਤੇ ਨਹੀਂ ਬਣਾ ਰਿਹਾ ਨਾ ਜੀ ਇਹਨੂੰ। ਮਾਂ ਦੇ ਉਦਰ ਵਿੱਚ ਜੇ ਚੀਜ਼ ਇਹ ਰਚਨਾ ਰਚੀ ਹੈ ਰੱਬ ਨੇ, ਇੱਕ ਹੁਕਮ ਵਿੱਚ ਰਚੀ ਹੈ। ਉਹਦੇ ਅੰਦਰ ਬੰਦੇ ਦਾ ਇਨਵੋਲਵ ਕਿੰਨਾ ਕੁ ਹੈ? ਕੀ ਕਰਦਾ ਹੈ ਮਾਂ? ਜਦੋਂ ਬੱਚਾ ਅੱਖਾਂ ਦੇ ਸਾਹਮਣੇ ਹੋਵੇ, ਭੁੱਖ ਨਾ ਲੱਗਦੀ ਹੋਵੇ ਬੱਚੇ ਨੂੰ, ਮਾਂ ਵਿਆਕੁਲ ਹੋ ਜਾਂਦੀ ਹੈ। ਅੱਜ ਮੇਰੇ ਪੁੱਤਰ ਨੇ, ਬੱਚੇ ਨੇ ਰੋਟੀ ਨਹੀਂ ਖਾਧੀ, ਅੱਜ ਮੇਰੀ ਧੀ ਭੁੱਖੀ ਰਹਿ ਗਈ। ਡਾਕਟਰਾਂ ਨੂੰ ਪੁੱਛਦੀ ਹੈ ਵੀ ਹਾਂ, ਕੀ ਕਾਰਨ ਹੈ, ਇਹਨੂੰ ਭੁੱਖ ਕਿਉਂ ਨਹੀਂ ਲੱਗੀ, ਇਹ ਰੋਟੀ ਕਿਉਂ ਨਹੀਂ ਖਾਂਦਾ ਪਿਆ? ਤੇ ਜਦੋਂ ਬੱਚਾ ਮਾਂ ਦੇ ਉਦਰ ਵਿੱਚ ਸੀ, ਮਾਂ ਨੇ ਕਦੀ ਪੁੱਛਿਆ ਵੀ ਤੂੰ ਰੋਟੀ ਕਿਉਂ ਨਹੀਂ ਖਾਂਦਾ? ਰੱਬ ਨੇ ਸਿਸਟਮ ਬਣਾਇਆ ਨਾ, ਆਪਣੇ ਆਪ ਰੱਬ ਦੀ ਦਿੱਤੀ ਹੋਈ ਦਾਤ ਉਹਦੇ ਤੱਕ ਪਹੁੰਚ ਰਹੀ ਹੈ। ਤੇ ਸਤਿਗੁਰ ਕਹਿੰਦੇ ਨੇ ਜੀਉ ਪਿੰਡ ਸਭ, ਤੇ ਸਤਿਗੁਰ ਕਹਿੰਦੇ ਨੇ ਉਹਦਾ ਹੈ, ਇਹ ਬੰਦਿਆ ਤੇਰਾ ਨਹੀਂ ਹੈ। ਤੇ ਸਾਡਾ ਭਰਮ ਹੈ ਵੀ ਇਹ ਮੇਰਾ ਹੈ। ਕੋਈ ਬੰਦਾ ਨਦੀ ਦੇ ਕਿਨਾਰੇ ਤੇ ਖੜਾ ਮੱਛੀਆਂ ਨੂੰ ਦਾਣਾ ਪਾ ਰਿਹਾ, ਦਾਣਾ ਪਾ ਰਿਹਾ ਮੱਛੀਆਂ ਨੂੰ, ਤੇ ਨਾਲ ਪਤਾ ਕੀ ਕਹਿੰਦਾ ਹੈ ਲੋਕਾਂ ਨੂੰ ਆਂਦਿਆਂ ਜਾਂਦਿਆਂ ਨੂੰ? ਕਹਿੰਦਾ, ਦੇਖਿਆ, ਮੈਂ ਮੱਛੀਆਂ ਨੂੰ ਦਾਣਾ ਪਾਣਾ ਤੇ ਜਿੰਦਾ ਨੇ, ਜੇ ਮੈਂ ਇਹਨਾਂ ਨੂੰ ਦਾਣਾ ਨਾ ਪਾਉਂਦਾ ਤੇ ਹੁਣ ਨੂੰ ਕਦੋਂ ਦੀਆਂ ਮਰ ਜਾਂਦੀਆਂ। ਕੋਲੋਂ ਸਿਆਣਾ ਬੰਦਾ ਖੜਾ ਸੀ, ਕਹਿੰਦਾ ਤੇਰਾ ਭੁਲੇਖਾ ਹੈ, ਤੂੰ ਅੱਜ ਦਾਣਾ ਪਾਣਾ ਛੱਡ ਦੇ, ਅੱਜ ਤੋਂ 10 ਦਿਨ ਬਾਅਦ ਵੀ ਆ ਕੇ ਵੇਖੇਂਗੇ ਨਾ ਤਾਂ ਵੀ ਜਿੰਦਾ ਹੀ ਹੋਣਾ। ਇਹ ਤੇਰੇ ਦਾਣੇ ਦੇ ਆਸਰੇ ਤੇ ਜਿੰਦਾ ਨਹੀਂ, ਇਹ ਤੇਰੇ ਦਾਣੇ ਦੇ ਆਸਰੇ ਤੇ ਨਹੀਂ ਪਲ ਰਹੀਆਂ, ਇਹਨਾਂ ਨੂੰ ਪਾਲਣ ਵਾਲਾ ਕੋਈ ਹੋਰ ਹੈ। ਉਹਨੇ ਜ਼ਰੀਏ ਬਣਾਏ ਨੇ ਸੰਸਾਰ ਦੇ ਅੰਦਰ, ਉਹਨੇ ਜੁਗਤਾਂ ਬਣਾਈਆਂ ਨੇ ਦੁਨੀਆ ਦੇ ਅੰਦਰ। ਉਹ ਇੱਕ ਦੇ ਕੋਲੋਂ ਬਹੁਤਾ ਹੁੰਦਾ ਹੈ, ਉਹਦੇ ਕੋਲੋਂ ਦੂਜੇ ਨੂੰ ਦੇ ਦਿੰਦਾ, ਦੂਜੇ ਕੋਲੋਂ ਤੀਜੇ ਨੂੰ ਦੇ ਦਿੰਦਾ, ਤੀਜੇ ਕੋਲੋਂ ਚੌਥੇ ਨੂੰ ਦੇ ਦਿੰਦਾ। ਤੁਸੀਂ ਦੁਕਾਨ ਤੇ ਚੀਜ਼ ਲੈਣ ਜਾਂਦੇ ਹੋ, ਦੇਖਦੇ ਹੋ ਨਾ, ਬੰਦਾ ਮਾਇਆ ਨੂੰ ਕਿੰਨਾ ਸਾਂਭ ਸਾਂਭ ਰੱਖਦਾ ਹੈ। ਅਸੀਂ ਇਹਨਾਂ ਚੀਜ਼ਾਂ ਨੂੰ ਕਦੀ ਪ੍ਰੈਕਟੀਕਲ ਨਹੀਂ ਕਰਦੇ। ਮੈਂ ਬੜੀ ਵਾਰੀ ਕਰਨਾ ਹੁੰਦਾ। ਤੁਸੀਂ ਜਾਂਦੇ ਹੋ ਦੁਕਾਨਦਾਰ ਕੋਲੋਂ, ਪੈਸੇ ਦਿੰਦੇ ਹੋ ਜੀ, ਆਹ ਚੀਜ਼ ਦੁੱਧ ਦੇ ਦਿਓ ਜੀ, ਕਿਲੋ ਇੱਕ ਦੁੱਧ। ਤੁਸੀਂ 100 ਦਾ ਨੋਟ ਦਿੱਤਾ, ਤੁਸੀਂ 50 ਦਾ ਨੋਟ ਫੜਾਇਆ। ਉਹ ਅਜੇ ਆਪਣੇ ਗੱਲੇ 'ਚੋਂ ਪਾਉਣ ਲੱਗਾ ਸੀ, ਇੰਨੇ ਨੂੰ ਦੂਜਾ ਗ੍ਰਾਹਕ ਖੜਾ ਸੀ, ਉਹਨੇ ਵੀ 50 ਰੁਪਏ ਦਾ ਦੁੱਧ ਲੈਣਾ ਸੀ, ਲਿਆ, 50 ਰੁਪਏ ਵਾਪਸ ਕਰਨੇ, ਜਿਹੜੇ 50 ਤੁਸੀਂ ਦਿੱਤੇ ਉਹਨੇ ਉਹਨੂੰ ਫੜਾ ਦਿੱਤੇ। ਕਿੱਧਰ ਗਏ ਜੀ? ਚੱਲ ਰਿਹਾ ਨਾ ਸਿਸਟਮ। ਹੁਣ ਦਾਤਾ ਜੀ ਕਹਿੰਦੇ ਨੇ ਇਹੀ ਹੈ, ਜੀਉ ਪਿੰਡ ਸਭ ਤਿਸ ਦਾ। ਸਤਿਗੁਰ ਕਹਿੰਦੇ ਨੇ ਜਿੰਦ, ਇਹ ਸਰੀਰ, ਇਹ ਅੰਦਰ ਸਾਹ ਰੱਬ ਦੇ ਨੇ। ਫਿਰ ਪਾਤਸ਼ਾਹ ਕਹਿੰਦੇ ਨੇ ਦੇ ਖਾਜੈ। ਖਾਜੈ ਦਾ ਮਤਲਬ ਹੁੰਦਾ ਖਾਣਾ। ਪਰਮਾਤਮਾ ਦੇ ਰਿਹਾ, ਦੇ ਦਿੰਦਾ ਹੈ, ਖਾਜੈ ਰਿਜ਼ਕ, ਉਹ ਖਾਜੈ ਦੇ ਰਿਹਾ, ਸਾਰੇ ਜੀਆਂ ਨੂੰ ਖਾਣਾ ਦੇ ਰਿਹਾ, ਹਰ ਜੀ ਜਿੰਨੇ ਉਹਨੇ ਪੈਦਾ ਕੀਤੇ। ਬੰਦੇ ਨੂੰ ਤਾਂ ਆਪਣੇ ਪਰਿਵਾਰ ਦਾ ਫਿਕਰ ਹੁੰਦਾ ਹੈ। ਮੈਨੂੰ, ਤੁਹਾਨੂੰ, ਸਾਰਿਆਂ ਨੂੰ, ਸਾਨੂੰ ਆਪਣੇ ਪਰਿਵਾਰ ਦਾ ਫਿਕਰ ਹੈ ਨਾ।
ਪਰਮਾਤਮਾ ਨੇ ਕਿੱਡੀ ਵੱਡੀ ਕੁਦਰਤ ਰਚੀ ਹੈ ਜੀ। ਜਿਹੜੇ ਪਾਣੀ ਵਿੱਚ ਜੀ ਨੇ ਉਹਨਾਂ ਨੂੰ ਉਹੋ ਜਿਹਾ, ਜਿਹੜੇ ਪੱਥਰ ਵਿੱਚ ਜੀ ਨੇ ਉਹਨੂੰ ਉਹੋ ਜਿਹਾ, ਜਿਹੜੇ ਜੰਗਲ ਵਿੱਚ ਜੀ ਨੇ ਉਹਨਾਂ ਨੂੰ ਉਹੋ ਜਿਹਾ। ਜਿਹਨੂੰ ਜਿਹੋ ਜਿਹੀ ਖੁਰਾਕ ਚਾਹੀਦੀ ਹੈ, ਰੱਬ ਨੇ ਉਹਨੂੰ ਉਹੋ ਜਿਹੀ ਖੁਰਾਕ ਦਿੱਤੀ ਹੈ। ਬੰਦਾ ਤੇ ਨਹੀਂ ਦੇ ਰਿਹਾ ਨਾ ਜੀ, ਆਪਾਂ ਤੇ ਨਹੀਂ ਦੇ ਰਹੇ ਉਹਨਾਂ ਨੂੰ। ਆਪਾਂ ਉਹਨਾਂ ਨੂੰ ਕੀ ਦੇਣਾ ਹੈ? ਆਪਾਂ ਨਾ ਆਪਣੀ ਜ਼ਿੰਮੇਵਾਰੀ ਕੋਈ ਥੋੜੇ ਬੰਦਿਆਂ ਤੇ ਲੱਗ ਜਾ, ਆਪਾਂ ਉਹਨਾਂ ਨੂੰ ਨਹੀਂ ਦੇ ਸਕਦੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਭਰਮ ਵਿੱਚ ਜੀ ਰਹੇ ਹਾਂ। ਭਰਮ ਕੀ ਹੈ? ਸਤਿਗੁਰ ਕਹਿੰਦੇ ਨੇ ਨਰਕ ਹੈ। ਸਰਕਾਰਾਂ ਇਸ ਭਰਮ ਵਿੱਚ ਜੀ ਰਹੀਆਂ ਨੇ ਅਸੀਂ ਦਿੰਦੇ ਹਾਂ ਲੋਕਾਂ ਨੂੰ, ਲੋਕ ਇਸ ਭਰਮ ਵਿੱਚ ਜੀ ਰਹੇ ਆ ਵੀ ਅਸੀਂ ਦਿੰਦੇ ਹਾਂ ਦੂਜਿਆਂ ਨੂੰ। ਦਾਤਾ ਕਹਿੰਦੇ ਨੇ ਸਾਰੀ ਕੁਦਰਤ ਦੁਨੀਆ ਹੀ ਭਰਮ ਵਿੱਚ ਪਈ ਹੋਈ ਹੈ। ਜਿੱਦਣ ਟੁੱਟ ਜਾਏਗਾ ਭਰਮ, ਉਦਣ ਨਰਕ ਤੋਂ ਬਾਹਰ ਨਿਕਲ ਜਾਏਗਾ। ਨਾਇ ਲਇਐ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ ਦੇ ਖਾਜੈ। ਉਹ ਦਿੰਦਾ ਹੈ, ਬੰਦਾ ਖਾ ਰਿਹਾ ਹੈ, ਰਿਜ਼ਕ ਖਾਂਦਾ ਹੈ। ਤੇ ਸਤਿਗੁਰ ਕਹਿੰਦੇ ਨੇ ਆਖ ਗਵਾਈਐ। ਪਾਤਸ਼ਾਹ ਕਹਿੰਦੇ ਨੇ ਜੇ ਆਖੇਂਗਾ ਵੀ ਰੱਬ ਕਿੰਨਾ ਕੁਝ ਦੇ ਰਿਹਾ, ਕਿੰਨਾ ਕੁਝ, ਕੀ ਅੰਦਾਜ਼ਾ ਲਾ ਸਕਨੇ ਆਪਾਂ? ਜੇ ਕੋਈ ਅੰਦਾਜ਼ਾ ਲਾਏਗਾ ਤੇ ਸਤਿਗੁਰ ਕਹਿੰਦੇ ਨੇ ਅੰਦਾਜ਼ਾ ਲਾਉਣ ਵਾਲਾ ਨਾ ਉਹ ਆਪਣਾ ਆਪਾ ਹੀ ਗਵਾਏਗਾ, ਉਹਦਾ ਅੰਦਾਜ਼ਾ ਲਾਇਆ ਗਲਤ ਹੈ। ਦੇ ਖਾਜੈ ਆਖ, ਜੇ ਕੋਈ ਆਖੇ ਵੀ ਰੱਬ ਕਿਹਨੂੰ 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 ਦੇ ਰਿਹਾ, ਦਾਤਾ ਜੀ ਕਹਿੰਦੇ ਨੇ ਦੇ ਖਾਜੈ ਆਖ ਗਵਾਈਐ। ਮੈਂ ਅੰਦਾਜ਼ਾ ਲਾ ਸਕਣਾ ਰੱਬ ਦੀ ਕੁਦਰਤ ਦਾ? ਕੋਈ ਨਹੀਂ ਲਾ ਸਕਦਾ ਜੀ। ਬੰਦਾ ਅੱਜ ਤੱਕ ਇਹ ਨਹੀਂ ਖੋਜ ਸਕਿਆ ਰੱਬ ਦੀ ਕੁਦਰਤ ਵਿੱਚ ਜੀ ਕਿੰਨੇ ਨੇ। ਗਿਣਤੀ ਕਰ ਸਕੇ ਆਪਾਂ? ਰੱਬ ਨੇ ਇੱਕ ਪਾਣੀ ਦੇ ਵਿੱਚ ਹੀ ਕਿੰਨੇ ਜੀ ਪੈਦਾ ਕੀਤੇ ਨੇ। ਪਾਣੀ ਵਿੱਚ ਰਹਿਣ ਵਾਲੇ ਜੀ ਨਹੀਂ ਆਪਾਂ ਗਿਣ ਸਕਦੇ, ਨਹੀਂ ਸਾਇੰਸ ਨਹੀਂ ਗਿਣ ਸਕੀ ਅੱਜ ਤੱਕ ਕਿੰਨੇ ਨੇ। ਹੁਣ ਦਾਤਾ ਜੀ ਕਹਿੰਦੇ ਨੇ ਏਡੀ ਵੱਡੀ ਕੁਦਰਤ ਨੂੰ ਗਿਣਨਾ ਤੇ ਬੜੀ ਦੂਰ ਦੀ ਗੱਲ ਹੈ। ਹੁਣ ਇਹਨੂੰ ਕਹਿੰਦੇ ਨੇ ਇਹ ਹੈ ਉਮਾ ਪੈਦਾ ਕਰਦੀਆਂ ਨੇ ਚੀਜ਼ਾਂ। ਸਾਧ ਸੰਗਤ, ਇਹ ਰੱਬ ਦੀ ਰਚਨਾ ਇੱਕ ਮਨ ਦੇ ਅੰਦਰ ਹੌਸਲਾ ਬਣਾਉਂਦੀ ਹੈ। ਵੇਖ ਬੰਦਿਆ, ਤੂੰ ਤੇ ਆਪਣੀ ਰੋਟੀ ਨੂੰ ਲੈ ਕੇ ਇੰਨੀ ਚਿੰਤਾ ਵਿੱਚ ਪਿਆ ਹੋਇਆ ਹੈ, ਰੱਬ ਨੇ ਇੰਨਾ ਕੁਝ ਬਣਾ ਕੇ ਸਾਰਿਆਂ ਤੱਕ ਰਿਜ਼ਕ ਪਹੁੰਚਾਇਆ। ਬਾਬੇ ਨਾਨਕ ਦਾ ਇੱਕ ਬਚਨ ਤੁਸੀਂ ਪੜ੍ਹਦੇ ਹੋ, ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਮੇਰੇ ਖਿਆਲ 'ਚ ਇਹ ਵੱਡਾ ਬਚਨ ਤੇ ਕੋਈ ਨਹੀਂ ਨਾ ਬੰਦੇ ਕੋਲੋਂ। ਬਾਬਾ ਨਾਨਕ ਜੀ ਕਹਿੰਦੇ ਨੇ ਬੰਦਿਆ ਚਿੰਤਾ ਨਾ ਕਰ। ਸਤਿਗੁਰ ਜੀ ਫਿਰ ਕੀ, ਕਿਹਨੂੰ ਸਾਡੀ ਚਿੰਤਾ? ਪਾਤਸ਼ਾਹ ਕਹਿੰਦੇ ਨੇ ਚਿੰਤਾ ਤਿਸ ਹੀ ਹੈ ਜਲ ਮੈਂ ਜੰਤ ਉਪਾਇਨ। ਪਾਤਸ਼ਾਹ ਕਹਿੰਦੇ ਨੇ ਵੇਖੋ ਨੇ ਪਾਣੀ ਵਿੱਚ ਜੀ ਪੈਦਾ ਕੀਤੇ, ਪਾਣੀ ਵਿੱਚ ਜਲ ਮੈਂ ਜੰਤ ਉਪਾਇਨ ਤਿੰਨਾ ਪੀਰੋ ਜੀ ਦੇ। ਸਾਹਿਬ ਕਹਿੰਦੇ ਨੇ ਤੂੰ ਰਿਜ਼ਕ ਕਮਾਣਾ ਹੋਵੇ ਕਿੰਨੇ ਯਤਨ ਕਰਨਾ ਹੈ? ਕਹਿੰਦੇ ਸਤਿਗੁਰੂ ਜੀ ਸਵੇਰ ਤੋਂ ਲੈ ਕੇ ਰਾਤ ਤੱਕ ਮਿਹਨਤ ਮੁਸ਼ੱਕਤ ਕਰਨਾ ਤਾਂ ਰੋਟੀ ਜੁੜਦੀ ਹੈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਜਿੰਨੀ ਮਿਹਨਤ ਤੂੰ ਕਰਨਾ ਇਹਦੇ ਨਾਲ ਤੇਰੇ ਸਾਰੇ ਪਰਿਵਾਰ ਦਾ ਗੁਜ਼ਾਰਾ ਹੁੰਦਾ ਪਿਆ। ਸਤਿਗੁਰੂ ਜੀ ਇੱਕ ਸਮੇਂ ਤੱਕ ਹੋਏਗਾ, ਮੁੜ ਕੇ ਫਿਰ ਮੇਰੇ ਬੱਚਿਆਂ ਨੂੰ ਇਹ ਕੰਮ ਕਰਨਾ ਪਏਗਾ, ਮੁੜ ਕੇ ਉਹਦੇ ਬੱਚਿਆਂ ਨੂੰ ਕਰਨਾ ਪਏਗਾ। ਇੱਕ ਮਿਹਨਤ ਕਰਨੀ ਪਏਗੀ ਤੇ ਰੋਟੀ ਖਾਵਾਂਗੇ ਨਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਕਦੀ ਵੇਖਿਆ ਤੂੰ ਤੇ ਦੁਕਾਨਾਂ ਬਣਾ ਲਈਆਂ, ਬਾਜ਼ਾਰ ਬਣਾ ਲਏ, ਮੌਲ ਬਣਾ ਲਏ, ਕਿੰਨਾ ਕੁਝ ਬਣਾ ਲਿਆ। ਕਦੀ ਬਾਜ਼ਾਰ ਵੇਖਿਆ ਪਾਣੀ ਦੇ ਅੰਦਰ? ਕਦੀ ਪਾਣੀ ਦੇ ਅੰਦਰ, ਸਮੁੰਦਰ ਦੇ ਅੰਦਰ ਕਦੀ ਕੋਈ ਮਾਰਕੀਟ ਦੇਖੀ ਹੈ ਲੱਗੀ ਹੋਈ, ਜਿੱਥੇ ਮੱਛੀਆਂ ਨੇ ਕੋਈ ਖਾਣਾ ਖਾਣਾ ਹੋਵੇ, ਜੀਆਂ ਨੇ ਖਾਣਾ ਖਾਣਾ ਹੋਵੇ ਤੇ ਲੈਣ ਜਾਂਦੀਆਂ ਹੋਣ? ਸਭ ਕਹਿੰਦੇ ਨੇ ਨਹੀਂ, ਜੀਆਂ ਕਾ ਆਹਾਰ ਜੀ, ਰੱਬ ਨੇ ਉਹਨਾਂ ਦਾ ਆਹਾਰ ਉਹਨਾਂ ਦੇ ਅੰਦਰ ਹੀ ਟਿਕਾਇਆ ਹੋਇਆ। ਖਾਣਾ ਇਹ ਖਰੇ, ਸਭ ਕਹਿੰਦੇ ਨੇ ਰੱਬ ਨੇ ਉਹਨਾਂ ਦਾ ਰਿਜ਼ਕ ਬਣਾਇਆ ਹੈ, ਇਹ ਰੱਬ ਦੀ ਕੁਦਰਤ ਹੈ। ਸਾਹਿਬ ਕਹਿੰਦੇ ਨੇ ਦੇ ਖਾਜੈ ਆਖ ਗਵਾਈਐ। ਬੰਦਿਆ, ਜੇ ਤੂੰ ਰੱਬ ਦੀ ਰਿਜ਼ਕ ਤੇ ਅੰਦਾਜ਼ੇ ਲਾਏਗਾ ਤੇ ਸਤਿਗੁਰ ਕਹਿੰਦੇ ਨੇ ਤੂੰ ਉਹਦਾ ਅੰਦਾਜ਼ਾ ਲਾ ਹੀ ਨਹੀਂ ਸਕਦਾ, ਤੇਰਾ ਅੰਦਾਜ਼ਾ ਲਾਣਾ ਗਵਾਈਐ, ਵਿਅਰਥ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਤੀਜੀ ਪੰਕਤੀ ਵਿੱਚ ਸਾਹਿਬ ਕਹਿੰਦੇ ਨੇ ਜੇ ਲੋੜੈ ਚੰਗਾ ਆਪਣਾ। ਹੁਣ ਬੰਦਾ ਕਰੇ ਕੀ? ਪਾਤਸ਼ਾਹ ਕਹਿੰਦੇ ਨੇ ਤੂੰ ਇਹ ਲੋੜਨਾ, ਲੋੜੇ ਦਾ ਮਤਲਬ ਹੁੰਦਾ ਚਾਹਨਾ, ਤੂੰ ਇਹ ਚਾਹਨਾ ਵੀ ਤੇਰਾ ਚੰਗਾ ਹੋਵੇ। ਆਪਾਂ ਸਾਰੇ ਚਾਹੁੰਦੇ ਆ ਨਾ ਵੀ ਸਾਡਾ ਚੰਗਾ ਹੋਵੇ। ਦੁਨੀਆ ਦਾ ਹਰ ਬੰਦਾ ਚਾਹੁੰਦਾ ਸਾਡਾ ਚੰਗਾ ਹੋਵੇ, ਮੇਰਾ ਚੰਗਾ ਹੋਵੇ, ਮੇਰੇ ਪਰਿਵਾਰ ਦਾ ਚੰਗਾ ਹੋਵੇ, ਮੇਰੇ ਨਗਰ ਦਾ ਚੰਗਾ ਹੋਵੇ। ਸਾਰੇ ਇਹ ਚਾਹੁੰਦੇ ਹਨ। ਸਤਿਗੁਰ ਕਹਿੰਦੇ ਨੇ ਜੇ ਲੋੜ ਹੈ ਚੰਗਾ ਆਪਣਾ, ਜੇ ਤੂੰ ਆਪਣਾ ਚੰਗਾ ਚਾਹੁੰਦਾ ਹੈ ਤੇ ਸਾਹਿਬ ਬਾਦਸ਼ਾਹ ਜੀ ਕਹਿੰਦੇ ਨੇ ਕਰ ਪੁੰਨੋ। ਸਾਹਿਬ ਕਹਿੰਦੇ ਨੇ ਆਪਣੇ ਹੱਥ ਨਾਲ ਪੁੰਨ ਕਰਿਆ ਕਰ, ਚੰਗਾ ਕਰਿਆ ਕਰ। ਜੇ ਤੂੰ ਚੰਗਾ ਚਾਹਨਾ ਤੇ ਸਤਿਗੁਰ ਕਹਿੰਦੇ ਨੇ ਆਪਣੇ ਹੱਥ ਨਾਲ ਚੰਗਾ ਕਰਿਆ ਕਰ। ਮਤਲਬ ਜੇ ਤੂੰ ਆਪਣਾ ਚੰਗਾ ਚਾਹਨਾ ਤੇ ਤੈਨੂੰ ਚੰਗਾ ਕਰਨਾ ਪਏਗਾ। ਫਿਰ ਚੰਗਾ ਕਰਕੇ ਤੈਨੂੰ ਵੱਡੇ ਵੱਡੇ ਫਲੈਕਸ ਨਹੀਂ ਲਾਣੇ ਪੈਣਗੇ। ਜਦੋਂ ਤੂੰ ਚੰਗਾ ਕਰੇਂਗਾ, ਦੇਖ ਕਰ ਚੰਗਾ, ਸਤਿਗੁਰ ਕਹਿੰਦੇ ਨੇ ਨੀਚ ਸਦਾਈਐ, ਕਰ ਪੁੰਨੋ ਨੀਚ ਸਦਾਈਐ। ਸਤਿਗੁਰ ਕਹਿੰਦੇ ਨੇ ਚੰਗਾ ਕਰਕੇ ਫਿਰ ਆਪਣੇ ਆਪ ਨੂੰ ਨੀਵਾਂ ਰੱਖੀ। ਇਹ ਨਾ ਹੋਵੇ ਵੀ ਚੰਗਾ ਕਰਕੇ ਤੇ ਫਿਰ ਬਾਅਦ ਵਿੱਚ ਹੋਕਾ ਦੇਣਾ ਪਿਆ, ਦੇਖਿਆ ਜੀ ਮੈਂ ਇੰਨਾ ਕੁਝ ਕਰ ਦਿੱਤਾ। ਸਰਕਾਰਾਂ ਕਰਦੀਆਂ ਨੇ ਨਾ ਜੀ, ਤੁਹਾਨੂੰ ਸਰਕਾਰਾਂ ਆਪਣੇ ਕੋਲੋਂ ਕੀ ਦਿੰਦੀਆਂ ਨੇ? ਆਪਾਂ ਸਰਕਾਰ ਚੁਣੀ 5 ਸਾਲ ਵਾਸਤੇ, ਦੱਸੋ ਜੀ ਕਿਹੜਾ ਮਿਨਿਸਟਰ ਹੈ, ਕਿਹੜਾ ਮੰਤਰੀ ਹੈ ਜਿਹੜਾ ਆਪਣੀ ਜੇਬ ਵਿੱਚੋਂ ਤੁਹਾਨੂੰ ਕੁਝ ਦਿੰਦਾ ਹੈ? ਕੋਈ ਨਹੀਂ ਦਿੰਦਾ ਨਾ ਜੀ, ਕੋਈ ਵੀ ਨਹੀਂ ਦਿੰਦਾ। ਤੁਹਾਡੇ ਕੋਲੋਂ ਲੈਂਦੇ ਨੇ, ਤੁਹਾਨੂੰ ਦਿੰਦੇ ਨੇ ਤੇ 5 ਸਾਲ ਬਾਅਦ ਫਿਰ ਆਪਣਾ ਨਾਂ ਕੀ ਕਰਦੇ ਨੇ? ਵੱਡੇ ਵੱਡੇ ਹੋਰਡਿੰਗ ਫਲੈਕਸ ਲਾ ਕੇ ਕੀ ਕਹਿੰਦੇ ਨੇ? ਮੈਂ ਦਿੱਤਾ। ਤੇ ਸਤਿਗੁਰ ਕਹਿੰਦੇ ਨੇ ਜਿੱਥੇ ਮੈਂ ਆ ਗਈ ਉੱਥੇ ਰੱਬ ਹੋ ਹੀ ਨਹੀਂ ਸਕਦਾ, ਉਹਨੂੰ ਭੁੱਲਿਆ ਹੋਇਆ। ਦਾਤਾ ਜੀ ਕਹਿੰਦੇ ਨੇ ਕਰ ਪੁੰਨੋ ਨੀਚ ਸਦਾਈਐ। ਸਾਹਿਬ ਕਹਿੰਦੇ ਨੇ ਪੁੰਨ ਕਰ, ਭਲਾ ਕਰ। ਤੇ ਦਾਤਾ ਜੀ ਕਹਿੰਦੇ ਨੇ ਫਿਰ ਆਪਣੇ ਆਪ ਨੂੰ ਨੀਵਾਂ ਰੱਖ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਿੱਖ ਕਹਿੰਦੇ ਨੇ ਦਾਤਾ ਜੀ ਕਿਸੇ ਚੀਜ਼ ਦੀ ਘਾਟ ਨਹੀਂ, ਜਿਹੜਾ ਕੋਈ ਤੁਹਾਡੇ ਕੋਲ ਆਉਂਦਾ ਤੁਸੀਂ ਖੁੱਲੇ ਗੱਫੇ ਦਿੰਦੇ ਹੋ ਦੁਨੀਆ ਨੂੰ। ਇੱਕ ਗੱਲ ਨਹੀਂ ਸਮਝ ਆਉਂਦੀ ਮੇਰੇ ਦਾਤਾ ਜੀ, ਕਿਰਪਾ ਕਰੋ, ਤੁਸੀਂ ਮੈਦਾਨੇ ਜੰਗ ਵਿੱਚ ਲੜਦੇ ਹੋ, ਦੁਸ਼ਮਣ ਤੁਹਾਡਾ ਬੰਦਾ ਨਹੀਂ ਹੈ, ਦੁਸ਼ਮਣ ਤੁਹਾਡਾ ਬੰਦੇ ਦੇ ਅੰਦਰ ਦੀ ਬਿਰਤੀ ਹੈ। ਸਤਿਗੁਰ ਦਾ ਕਿਸੇ ਬੰਦੇ ਨਾਲ ਥੋੜਾ ਵੈਰ ਸੀ।
ਕੋਈ ਬੰਦਾ ਦੁਸ਼ਮਣ ਨਹੀਂ ਸੀ ਸਤਿਗੁਰਾਂ ਦਾ। ਪਰ ਸਤਿਗੁਰ ਜੀ ਇੱਕ ਗੱਲ ਦੱਸੋ ਵੀ ਦਾਤਾ ਜੀ ਤੁਸੀਂ ਤੀਰ ਚਲਾਉਂਦੇ ਹੋ, ਤੀਰ ਨਾਲ ਦੁਸ਼ਮਣ ਮਰਦਾ ਹੈ, ਤੇ ਜਿਹੜੇ ਤੀਰ ਨਾਲ ਦੁਸ਼ਮਣ ਮਰਦਾ ਹੈ ਤੁਸੀਂ ਉਹਦੀ ਨੋਕ ਨੂੰ ਅੱਗੇ ਵੀ ਸੋਨਾ ਲਾਇਆ ਹੁੰਦਾ ਹੈ ਤੇ ਉਹਦੀ ਮੁੱਠੀ ਨੂੰ ਵੀ ਸੋਨਾ ਲਾਇਆ ਹੁੰਦਾ ਹੈ। ਦਾਤਾ ਜੀ ਇਹ ਸੋਨਾ ਕਿਉਂ ਲਾਇਆ ਹੁੰਦਾ ਹੈ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਸਾਹਿਬ ਕਹਿੰਦੇ ਸਾਡਾ ਕਿਸੇ ਬੰਦੇ ਨਾਲ ਵੈਰ ਨਹੀਂ। ਜਦੋਂ ਅਸੀਂ ਮੈਦਾਨ ਵਿੱਚ ਹੁੰਦੇ ਹਾਂ ਨਾ, ਸਾਡਾ ਕਿਸੇ ਨਾਲ ਵੈਰ ਨਹੀਂ ਹੈ। ਸਾਡੇ ਤੀਰ ਨਾਲ ਕੌਣ ਮਰਦਾ ਹੈ? ਸਾਨੂੰ ਮਾਰਨ ਦਾ ਚਾਅ ਨਹੀਂ ਹੈ ਵੀ ਅਸੀਂ ਕਿਸੇ ਨੂੰ ਮਾਰ ਕੇ ਕਿਸੇ ਰਾਜ ਤੇ ਕਬਜ਼ਾ ਕਰਨਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਸਾਡੇ ਤੀਰ ਨਾਲ ਮਰਿਆ ਨਾ, ਘੱਟ ਤੋਂ ਘੱਟ ਜੇ ਉਹ ਕਿਸੇ ਗਰੀਬ ਪਰਿਵਾਰ ਦਾ ਏ, ਇਸ ਸੋਨੇ ਲੱਗੇ ਹੋਏ ਤੀਰ ਤੋਂ ਜਿਹੜਾ ਸੋਨਾ ਲੱਗਾ ਇਹਦੀ ਮੁੱਠੀ ਤੇ ਇਹਦੀ ਚੁੰਝ ਤੇ, ਘੱਟ ਤੋਂ ਘੱਟ ਉਹਦੇ ਕਫਨ ਦਾ ਕੰਮ ਹੋ ਜਾਏ, ਉਹਦੇ ਘਰ 4 ਦਿਨ ਦੀ ਰਿਜ਼ਕ ਦਾ ਕੰਮ ਹੋ ਜਾਏ। ਅਸੀਂ ਇੰਨਾ ਕੁ ਤੇ ਕਰ ਸਕਦੇ ਹਾਂ ਨਾ। ਦਾਤਾ ਜੀ ਦੀ ਸੋਚ ਤਾਂ ਪਾਤਸ਼ਾਹ ਜੀ ਕਹਿੰਦੇ ਕਰ ਪੁੰਨੋ ਨੀਚ ਸਦਾਈਐ। ਸਾਹਿਬ ਕਹਿੰਦੇ ਨੇ ਪੁੰਨ ਕਮਾ, ਚੰਗੇ ਕੰਮ ਕਰ ਤੇ ਆਪਣੇ ਆਪ ਨੂੰ ਨੀਵਾਂ ਸਦਾ। ਜੇ ਜਰਵਾਣਾ ਪਰਹਰੈ, ਪਾਤਸ਼ਾਹ ਕਹਿੰਦੇ ਨੇ ਜੇ ਜਰਵਾਣਾ, ਜਰਵਾਣਾ ਦਾ ਮਤਲਬ ਹੁੰਦਾ ਬਲਵਾਨ। ਜਿਹੜਾ ਬੁਢੇਪਾ ਹੈ ਨਾ ਉਹ ਬੜਾ ਬਲਵਾਨ ਹੈ। ਸਾਧ ਸੰਗਤ ਜੀ ਬਚਪਨ ਦੇ ਉੱਤੇ ਜਵਾਨੀ ਕਬਜ਼ਾ ਕਰ ਲੈਂਦੀ ਹੈ, ਜਵਾਨੀ ਦੇ ਉੱਤੇ ਬੁਢੇਪਾ ਕਬਜ਼ਾ ਕਰ ਲੈਂਦਾ ਹੈ। ਬੁਢੇਪਾ ਬੜਾ ਬਲਵਾਨ ਹੈ, ਬੁਢੇਪੇ ਤੇ ਕੋਈ ਚੀਜ਼ ਨਹੀਂ ਕਬਜ਼ਾ ਕਰਦੀ, ਫਿਰ ਬੁਢੇਪਾ ਮੌਤ ਦੇ ਵੱਸ ਹੁੰਦਾ ਹੈ। ਸਭ ਕਹਿੰਦੇ ਨੇ ਬੁਢੇਪਾ ਬੜਾ ਬਲਵਾਨ ਹੈ। ਜੇ ਜਰਵਾਣਾ ਪਰਹਰੈ, ਜੇ ਤੈਨੂੰ ਪਤਾ ਹੈ ਵੀ ਤੇਰੇ ਕੋਲ ਤਾਕਤ ਨਹੀਂ ਤੂੰ ਇਸ ਬੁਢੇਪੇ ਨੂੰ ਦੂਰ ਕਰ ਸਕੇ, ਜਰ ਵੇਸ, ਜਿੱਦਣ ਤੇਰੇ ਤੇ ਇਹ ਬੁਢੇਪਾ ਆ ਜਾਂਦਾ ਹੈ, ਬੰਦਾ ਬੜੇ ਯਤਨ ਕਰਦਾ ਜੀ, ਬੜੇ ਤਰੀਕਿਆਂ ਨਾਲ ਯਤਨ ਕਰਦਾ, ਵਾਲ ਕਾਲੇ ਕਰ ਲਏ, ਬੁਢੇਪੇ ਨੂੰ ਰੋਕਣ ਦਾ ਯਤਨ ਹੈ ਨਾ। ਸਾਹਿਬ ਕਹਿੰਦੇ ਨੇ ਕਿੰਨੇ ਕੁ ਯਤਨ ਕਰੇਗਾ, ਵਾਲ ਕਾਲੇ ਕਰ ਲੇਗਾ, ਚਿੱਟੇ ਨਹੀਂ ਹੋਣ ਦੇਗਾ। ਦਾਤਾ ਜੀ ਕਹਿੰਦੇ ਨੇ ਆ ਜਿਹੜਾ ਕੁੱਬ ਨਿਕਲ ਆਇਆ ਇਹਦਾ ਕੀ ਕਰੇਗਾ, ਜਿਹੜੀਆਂ ਝੁਰੀਆਂ ਪੈ ਗਈਆਂ ਨੇ ਇਹਦਾ ਕੀ ਕਰੇਗਾ। ਦਾਤਾ ਜੀ ਕਹਿੰਦੇ ਨੇ ਤੁਰਿਆ ਨਹੀਂ ਜਾਂਦਾ, ਲੱਤਾਂ ਲੜਖੜਾਉਂਦੀਆਂ ਨੇ, ਇਹਨਾਂ ਦਾ ਕੀ ਕਰੇਗਾ, ਅੱਖਾਂ ਤੋਂ ਦਿਸਣਾ ਬੰਦ ਹੋ ਗਿਆ, ਇਹਨਾਂ ਦਾ ਕੀ ਕਰੇਗਾ, ਹੈ ਕੋਈ ਇਲਾਜ ਤੇਰੇ ਕੋਲ ਇਹਨਾਂ ਦਾ? ਸੱਚ ਵਿੱਚ ਗੁਰਮੁਖੋ ਹਕੀਕਤ ਹੈ। ਮੈਂ 80-80 ਸਾਲ ਦੇ ਬਜ਼ੁਰਗਾਂ ਨੂੰ ਦੇਖਿਆ ਸਿਰ ਦੇ ਵਾਲ ਕਾਲੇ। ਮੈਂ ਸ਼ੁਰੂ ਸ਼ੁਰੂ ਤੋਂ ਵੇਖ ਕੇ ਹੈਰਾਨ ਹੁੰਦਾ ਸੀ, ਮੈਂ ਕਿਹਾ ਕਮਾਲ ਏ, ਪਤਾ ਨਹੀਂ ਕੀ ਖਾਂਦੇ ਨੇ, ਇਹਨਾਂ ਦੇ ਵਾਲ ਚਿੱਟੇ ਨਹੀਂ ਹੁੰਦੇ। ਪਰ ਬਾਅਦ ਚ ਪਤਾ ਲੱਗਾ ਜੀ ਨਹੀਂ, ਇਹ ਚਿੱਟੇ ਹੋਣ ਹੀ ਨਹੀਂ ਦਿੰਦੇ, ਇਹ ਕਹਿੰਦੇ ਨੇ ਅਸੀਂ ਬੁਢੇਪਾ ਆਉਣ ਹੀ ਨਹੀਂ ਦੇਣਾ। ਸਾਹਿਬ ਕਹਿੰਦੇ ਨੇ ਤੁਸੀਂ ਆਉਣ ਨਹੀਂ ਦੇਣਾ, ਬੁਢੇਪਾ ਇੰਨਾ ਬਲਵਾਨ ਹੈ। ਉਹ ਕਹਿੰਦਾ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ। ਦਾਤਾ ਜੀ ਕਹਿੰਦੇ ਨੇ ਜੇ ਜਰਵਾਣਾ ਪਰਹਰੈ ਜਰ ਵੇਸ ਕਰੇਂਦੀ ਆਈ। ਸਾਹਿਬ ਕਹਿੰਦੇ ਨੇ ਇੰਨਾ ਬਲਵਾਨ ਹੈ, ਜਿੱਦਣ ਆ ਜਾਂਦਾ ਫਿਰ ਨਾਲ ਲੈ ਕੇ ਜਾਂਦਾ। ਦਾਤਾ ਜੀ ਕਹਿੰਦੇ ਨੇ ਕੋ ਰਹਿ, ਜਿੱਦਣ ਸਰੀਰ ਦੇ ਅੰਦਰ ਇਹ ਪਾਈ ਸਵਾਸਾਂ ਦੀ ਭਰ ਜਾਂਦੀ, ਕੋ ਰਹਿ ਨਾ ਭਰੀਐ ਪਾਈਐ। ਸਾਹਿਬ ਕਹਿੰਦੇ ਨੇ ਫਿਰ ਕੋਈ ਨਹੀਂ ਰਹਿੰਦਾ, ਕਿੰਨਾ ਵੀ ਬਲਵਾਨ ਹੈ। ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਫਿਰ ਪਾਤਸ਼ਾਹ ਜੀ ਕਹਿੰਦੇ ਨੇ ਕਿਸੇ ਦੇ ਅੰਦਰ ਬਲ ਨਹੀਂ ਹੈ ਕੋਈ ਰਹਿ ਸਕੇ। ਜਿੱਦਣ ਸੁਆਸਾਂ ਦੀ ਪਾਈ ਭਰ ਜਾਂਦੀ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਫਿਰ ਸਾਰਿਆਂ ਨੂੰ ਜਾਣਾ ਪੈਂਦਾ ਹੈ। ਪਰ ਇਹ ਜਾਣ ਤੋਂ ਪਹਿਲਾਂ ਕੋਈ ਯਤਨ ਕਰ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ। ਸਤਿਗੁਰੂ ਜੀ, ਤੇਰਾ ਨਾਮ ਨਿਰੰਕਾਰ ਹੈ। ਤੇਰਾ ਨਾਮ ਜਦੋਂ ਕੋਈ ਜਪਦਾ ਹੈ, ਜਦੋਂ ਤੈਨੂੰ ਕੋਈ ਧੰਨ ਨਿਰੰਕਾਰ ਕਹਿੰਦਾ ਹੈ, ਜਦੋਂ ਤੇਰੇ ਕਿਰਤਮ ਨਾਮ ਨੂੰ ਕੋਈ ਜਪਦਾ ਹੈ, ਫਿਰ ਉਹ ਨਰਕ ਵਿੱਚ ਭਾਵ ਔਗੁਣਾਂ ਦੇ ਵਿੱਚ ਪਚਦਾ ਨਹੀਂ ਹੈ। ਉਹ ਸਦਾ ਤੇਰੇ ਚਰਨਾਂ ਵਿੱਚ ਸੁਰਖਰੂ ਹੁੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਬਖਸ਼ਣ। ਪੰਜਵੀਂ ਪੌੜੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਪਾਵਨ ਸ਼੍ਰੀ ਆਸਾ ਕੀ ਵਾਰ ਅੰਦਰੋਂ ਅੱਜ ਸੰਪੂਰਨ ਹੋਈ ਹੈ। ਕੱਲ੍ਹ ਨੂੰ ਛੇਵੀਂ ਪੌੜੀ ਦਾ ਪਹਿਲਾ ਸ਼ਲੋਕ ਗੁਰੂ ਕਿਰਪਾ ਨਾਲ ਆਪਾਂ ਵਿਚਾਰਾਂਗੇ। ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ।